ਬਹੁਤਿਆਂ ਦੀ ਇਹ ਵੀ ਪਰਸੈਪਸ਼ਨ ਸੀ, ਕਹਿੰਦੇ ਬਿਜਲੀ ਮਹਿੰਗੀ ਕਰ ਦੋਗੇ, ਤਾਂ ਬਿਜਲੀ ਮਹਿੰਗੀ ਕਦੀ ਕੀਤੀ ਜਾਊਗੀ? ਕੋਈ ਪਲਾਨ ਹੈ? ਦੀਆਂ ਸਹੂਲਤਾਂ ਦੇਣ ਦੇ ਚੱਕਰਾਂ ਦੇ ਵਿੱਚ ਰਿਉੜੀਆਂ ਕਹਿੰਦੇ ਜਿਹੜੀਆਂ ਮੁਫਤ ਦੀਆਂ ਵੰਡ ਰਹੇ ਹੋ, ਇਹ ਜਿਹੜੀਆਂ ਤੁਸੀਂ ਵੰਡੀਆਂ ਜਾ ਰਹੀਆਂ ਤੁਹਾਡੇ ਵੱਲੋਂ, ਇਹ ਸਰਕਾਰ ਦੇ ਉੱਤੇ ਜਿਹੜਾ ਖਜ਼ਾਨਾ ਚੜਿਆ ਪਿਆ ਉਸ 'ਚ ਹੋਰ ਚੜਾ ਚੜਾ ਕੇ ਹੀ ਕਹਿੰਦੇ ਤੁਹਾਡੇ ਵੱਲੋਂ ਵੰਡੀ। ਜਿਹੜੀ ਚੀਜ਼ ਘਾਟੇ ਚੱਲ ਰਹੀ ਸੀ ਔਰ ਤੁਸੀਂ ਤਾਂ ਇੱਕ ਤਰੀਕੇ ਦੇ ਨਾਲ ਇਹ ਫ੍ਰੀ ਦੇ ਵਿੱਚ ਬਿਜਲੀ ਮੁਹੱਈਆ ਲੋਕਾਂ ਨੂੰ ਕਰਵਾ ਰਹੇ ਹੋ, ਫਿਰ ਤੁਸੀਂ ਮੁਨਾਫਾ ਕਿਵੇਂ ਕਮਾ ਲਿਆ, ਤੁਸੀਂ ਕਿਵੇਂ ਫਾਇਦਾ ਲੈ ਲਿਆ?
ਹੂੰ ਦੇਖੋ ਦੇਖੋ ਬਿਜਲੀ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਫ੍ਰੀ ਦੇਣ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਕੋਈ ਲੋਡ ਦਾ ਕੰਡੀਸ਼ਨ ਨਹੀਂ ਰੱਖੀ। ਪਹਿਲੀਆਂ ਸਰਕਾਰਾਂ ਲੋਡ ਇੱਕ ਕਿਲੋਵਾਟ ਹੋਵੇ, ਇਨਕਮ ਸਰਟੀਫਿਕੇਟ ਲਿਆਓ, ਕਾਸਟ ਸਰਟੀਫਿਕੇਟ ਲਿਆਓ, ਜੇ ਉਹ ਫਿਰ ਬਿਜਲੀ ਘਰ ਜਾਓ, ਫਿਰ ਐਸ ਡੀ ਓ, ਜੇ ਈ, ਫਲਾਨ ਧਮਕਾਨ ਕਈ।
ਇੱਕ ਮੰਤਰੀ ਸਾਹਿਬ, ਕਿਉਂਕਿ Punjab and Haryana high court 'ਚ ਵੱਖੋ-ਵੱਖ ਪਟੀਸ਼ਨਸ ਪਈਆਂ ਸੀਗੀਆਂ ਕਿ ਜਿਹੜੇ ਮੁਲਾਜ਼ਮ ਕਰੰਟ ਲੱਗਣ ਦੇ ਨਾਲ ਮਰ ਜਾਂਦੇ ਨੇ, ਉਹਨਾਂ ਦਾ ਕੋਈ ਪਿੱਛੋਂ ਪਰਿਵਾਰ ਦਾ ਧਿਆਨ ਨਹੀਂ ਦਿੱਤਾ ਜਾਂਦਾ, ਜਾਂ ਜਾਂ ਫਿਰ ਜਿਹੜੇ ਕੁਝ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੋਂ ਦੀ ਤਾਰਾਂ ਨਿਕਲਦੀਆਂ ਨੇ, ਉਸ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਪਰਿਵਾਰ ਹੀ ਉਜੜ ਜਾਂਦਾ ਹੈ। ਤੁਹਾਡੇ ਵੱਲੋਂ ਫਿਰ ਜਵਾਬ ਫਾਈਲ ਕੀਤਾ ਗਿਆ, ਤੁਹਾਡੇ ਵੱਲੋਂ ਕਿਹਾ ਕਿ ਅਸੀਂ ਪਾਲਿਸੀ ਲੈ ਕੇ ਆਏ ਹਾਂ। ਇਸ ਪਾਲਿਸੀ ਦਾ ਲਾਭ ਕਿਸ ਤਰੀਕੇ ਦੇ ਨਾਲ ਜੋ ਮੁਲਾਜ਼ਮ ਨੇ ਉਹ ਲੈਣਗੇ ਔਰ ਕੀ ਕੁਝ ਤੁਹਾਡੇ ਵੱਲੋਂ ਉਹਨਾਂ ਦੇ ਵਾਸਤੇ ਰੱਖਿਆ ਗਿਆ? ਇਹ ਵੀ ਹੋਊਗਾ, ਜਦੋਂ ਇਹ ਸਕੀਮ ਸ਼ੁਰੂ ਹੀ ਕੀਤੀ ਸੀਗੀ, ਛੇ ਸੌ ਯੂਨਿਟਾਂ ਦੇਣੀਆਂ ਸ਼ੁਰੂ ਹੋਈਆਂ ਸੀਗੀਆਂ, ਪੀਐਸਪੀਸੀਐਲ ਦਾ ਵੀ ਬਿਆਨ ਆ ਗਿਆ ਸੀਗਾ ਕਿ ਜੀ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ, ਤਨਖਾਹਾਂ ਹੀ ਨਹੀਂ ਦਿੱਤੀਆਂ ਜਾਣਗੀਆਂ, ਬਾਹਰ ਧਰਨੇ ਮੁਜ਼ਾਹਰੇ ਵੀ ਹੋ ਗਏ ਸੀਗੇ।
ਹੂੰ
ਫਿਰ ਇਦਾਂ ਜਾਪਦਾ ਸੀਗਾ ਕਿ ਇਹ ਸਕੀਮ ਬੰਦ ਹੋ ਜੂਗੀ, ਤਾਂ ਉਦੋਂ ਪ੍ਰੈਸ਼ਰ ਮਹਿਸੂਸ ਹੋਇਆ ਸੀ ਕਿ ਜੇ ਤਨਖਾਹਾਂ ਦੇਣ ਤੋਂ ਪੈਸੇ ਨਹੀਂ ਹੈ?
ਹੂੰ ਹੂੰ ਨਹੀਂ, ਦੇਖੋ, ਅਸੀਂ ਅਸੀਂ ਬੜੀ ਖੁਸ਼ੀ ਹੁੰਦੀ ਆ ਦੱਸਦਿਆਂ ਕਿ ਅਸੀਂ ਮਹਿਜ਼ ਤਿੰਨ ਮਹੀਨਿਆਂ ਦੇ ਵਿੱਚ ਹੀ ਉਹ ਆਪਣੀ ਗਰੰਟੀ ਪੂਰੀ ਕਰ ਦਿੱਤੀ ਸੀ। ਕੋਲ ਕੰਪਨੀਆਂ ਕੋਲੋਂ ਜਾ ਕੇ ਮਹਿੰਗੇ ਭਾਅ ਦੇ ਉੱਤੇ ਕੋਲਾ ਲੈਂਦੇ ਸੀਗੇ, ਉਹਦਾ ਜਿਹੜਾ ਕਾਸਟ ਆ ਉਹ ਸਾਰੀ ਅੱਗੇ ਆ ਕੇ ਬਿਜਲੀ ਬੋਰਡ ਤੇ ਪੈ ਜਾਂਦੀ ਸੀਗੀ। ਸੋ ਅਸੀਂ ਉਹਨੂੰ ਕੋਲ ਮਾਈਨ ਨੂੰ ਚਾਲੂ ਕੀਤਾ।
ਪ੍ਰਾਈਵੇਟ ਦੇ ਬਿਨਾਂ ਗੁਜ਼ਾਰਾ ਚੱਲ ਸਕਦਾ ਹੈ? ਪੰਜਾਬ ਇੰਨਾ ਸਮਰੱਥ ਬਣਾ ਦਿੱਤਾ ਜਾਊਗਾ ਕਿ ਪੰਜਾਬ ਆਪਣੇ ਹੀ ਪਾਵਰ ਪਲਾਂਟਸ
ਬਣਾਵਾਂਗੇ, ਬਣਾਵਾਂਗੇ, ਹੌਲੀ ਹੌਲੀ ਬਣਾਵਾਂਗੇ। ਇੱਕੋ ਇੱਕ ਚੀਜ਼ ਦੀ ਸਾਡੀ ਕਾਸਟ ਵਧੀ ਆ, ਉਹ EMPLOYEE caste ਵਧੀ ਆ। ਉਹ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਬਤਾਲੀ ਸੌ ਨਵੀਂ ਭਰਤੀ ਕੀਤੀ ਆ, ਉਹਨਾਂ ਦੀਆਂ ਤਨਖਾਹਾਂ ਦੇ ਰਹੇ ਹਾਂ।
ਮੰਤਰੀ ਸਾਹਿਬ ਦੇ ਘਰੇ ਕਿੰਨਾ ਬਿੱਲ ਆਉਂਦਾ?
ਨਹੀਂ, ਦੇਖੋ, ਮੇਰਾ ਵੀ ਬਿੱਲ।
ਕਦੀ ਆਇਆ ਜ਼ੀਰੋ ਆਇਆ ਤੁਹਾਡਾ ਬਿੱਲ?
ਲੋਕਾਂ ਨੂੰ ਵੀ ਕਹੂੰਗਾ ਕਿ ਆਪਾਂ ਵੱਧ ਤੋਂ ਵੱਧ ਸੋਲਰ ਜਿਹੜੇ ਪਲਾਂਟ ਨੇ ਉਹ ਆਪਣੇ ਘਰਾਂ ਦੇ ਉੱਤੇ ਜਿਹੜੇ ਆ ਉਹ ਲਾਈਏ, ਤਾਂ ਕਿ ਜਿਹੜਾ ਇਹ ਰੀਨਿਊਏਬਲ ਐਨਰਜੀ ਆ ਨਾ, ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਅਸੀਂ ਪੰਜਾਬ ਲੈਵਲ ਤੇ ਵੀ ਰੀਨਿਊਏਬਲ ਐਨਰਜੀ ਨੂੰ ਬਹੁਤ ਪ੍ਰਮੋਟ ਕੀਤਾ।
ਪੰਜਾਬ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਨੇ ਦਿੱਲੀ ਮਾਡਲ ਦਾ ਪੰਜਾਬ 'ਚ ਜ਼ਿਕਰ ਕੀਤਾ, ਕਿਹਾ ਜਿਵੇਂ ਦਿੱਲੀ ਮਾਡਲ ਦਿੱਲੀ ਦੇ ਵਿੱਚ ਮੁਫਤ ਬਿਜਲੀ ਮੁਹੱਈਆ ਕਰਵਾ ਰਿਹਾ ਹੈ, ਉਸੇ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਵੀ ਮੁਫਤ ਬਿਜਲੀ ਮੁਹੱਈਆ ਕਰਵਾਈ ਜਾਊਗੀ। ਹਾਲਾਂਕਿ ਇਸ ਨੂੰ ਲੈ ਕੇ ਬਹੁਤ ਸਾਰੇ ਸਿਆਸਤਦਾਨਾਂ ਨੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕੀਤੇ ਕਿ ਪੀਐਸਪੀਸੀਐਲ ਤਾਂ ਘਾਟੇ ਦੇ ਵਿੱਚ ਚੱਲ ਰਿਹਾ ਹੈ, ਕਿਸ ਤਰੀਕੇ ਦੇ ਨਾਲ ਬਿਜਲੀ ਮੁਫਤ ਮੁਹੱਈਆ ਕਰਵਾਈ ਜਾਊਗੀ, ਕਿਵੇਂ ਘਾਟੇ ਪੂਰੇ ਕੀਤੇ ਜਾਣਗੇ ਔਰ ਜੇ ਬਿਜਲੀ ਮੁਫਤ ਦੇ ਵੀ ਦਿੱਤੀ ਤਾਂ ਕਿੰਨੇ ਮਹੀਨਿਆਂ ਤੱਕ ਇਹ ਸਸਟੇਨ ਕੀਤੀ ਜਾਊਗੀ, ਕਿੰਨੇ ਟਾਈਮ ਤੱਕ ਇਹ ਦਿੱਤੀ ਜਾਊਗੀ। ਪਰ ਇਸ ਸਭ ਦੇ ਬਾਵਜੂਦ ਆਮ ਆਦਮੀ ਪਾਰਟੀ ਨੇ ਉਹ ਗਰੰਟੀ ਆਪਣੇ ਤਿੰਨ ਮਹੀਨਿਆਂ ਦੇ ਵਿੱਚ ਪੂਰੀ ਕੀਤੀ ਔਰ ਹੁਣ ਦੱਸਿਆ ਜਾ ਰਿਹਾ ਹੈ ਕਿ ਜੋ ਘਾਟੇ ਦੇ ਵਿੱਚ ਪੀਐਸਸੀ ਪੀਸੀਐਲ ਚੱਲ ਰਿਹਾ ਸੀ ਉਸ ਨੂੰ ਮੁਨਾਫੇ ਦੇ ਵਿੱਚ ਲੈ ਕੇ ਆ ਚੁੱਕੇ ਨੇ। ਸਾਡੇ ਨਾਲ ਮੰਤਰੀ ਹਰਭਜਨ ਈਟੀਓ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਜਿਵੇਂ ਮੈਂ ਜ਼ਿਕਰ ਕੀਤਾ, ਸਰਕਾਰ ਬਣਾਉਣ ਤੋਂ ਪਹਿਲਾਂ ਹਰ ਵਾਰ ਤੁਹਾਡੀ ਗਰੰਟੀ ਇਹੀ ਹੁੰਦੀ ਸੀ ਔਰ ਇਹ ਤੁਹਾਡੇ ਭਾਸ਼ਣਾਂ ਦੇ ਵਿੱਚ, ਤੁਹਾਡੀ ਸਪੀਚਸ ਦੇ ਵਿੱਚ ਅਕਸਰ ਸੁਣਨ ਨੂੰ ਮਿਲਦਾ ਸੀ, ਮੁਫਤ ਬਿਜਲੀ ਦੇਵਾਂਗੇ। ਬਹੁਤ ਸਾਰੇ ਵਿਰੋਧੀਆਂ ਨੇ ਉਹ ਸਵਾਲ ਵੀ ਖੜ੍ਹੇ ਕੀਤੇ। ਜਦੋਂ ਦੇਣੀ ਸੀ ਤਾਂ ਮਨ ਦੇ ਵਿੱਚ ਕੋਈ ਇਹ ਚੈਲੰਜ ਸੀ ਕਿ ਕਿਵੇਂ ਪੂਰਾ ਕਰਾਂਗੇ?
ਦੇਖੋ, ਜਿਵੇਂ ਤੁਸੀਂ ਦੱਸ ਹੀ ਦਿੱਤਾ ਕਿ ਜਦੋਂ ਅਸੀਂ ਚੋਣ ਪ੍ਰਚਾਰ ਦੇ ਵਿੱਚ ਜਾਂਦੇ ਸੀਗੇ, ਉਦੋਂ ਅਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀਗੇ। ਰਾਦਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਉਸ ਵੇਲੇ ਲੋਕਾਂ ਦੇ ਨਾਲ ਗਰੰਟੀ ਦੇ ਰੂਪ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਉਪਰੰਤ ਅਸੀਂ ਛੇ ਸੌ ਯੂਨਿਟ ਦੋ ਮਹੀਨਿਆਂ ਦਾ ਛੇ ਸੌ ਯੂਨਿਟ ਹਰ ਘਰ ਦੇ ਵਿੱਚ ਜਿਹੜਾ ਉਹ ਫ੍ਰੀ ਦਿਆਂਗੇ। ਔਰ ਬੜੀ ਖੁਸ਼ੀ ਹੁੰਦੀ ਆ ਦੱਸਦਿਆਂ ਕਿ ਅਸੀਂ ਮਹਿਜ਼ ਤਿੰਨ ਮਹੀਨਿਆਂ ਦੇ ਵਿੱਚ ਹੀ ਉਹ ਆਪਣੀ ਗਰੰਟੀ ਪੂਰੀ ਕਰ ਦਿੱਤੀ ਸੀਗੀ। ਅਪ੍ਰੈਲ ਮਈ ਦੇ ਵਿੱਚ, ਮਾਰਚ ਦੇ ਵਿੱਚ ਸਰਕਾਰ ਬਣੀ ਸੀਗੀ, ਇੱਕ ਜੁਲਾਈ ਦੋ ਹਜ਼ਾਰ ਬਾਈ ਤੋਂ ਅਸੀਂ ਆਪਣਾ ਇਹ ਚੁਣਾਵੀ ਵਾਅਦਾ ਜਿਹੜਾ ਸੀਗਾ ਇਹ ਪੂਰਾ ਕਰ ਦਿੱਤਾ। ਔਰ ਅੱਜ ਵੀਹ ਮਹੀਨੇ ਬੀਤ ਗਏ ਨੇ, ਅੱਜ ਅਸੀਂ ਉਸ ਆਪਣੀ ਗਰੰਟੀ ਨੂੰ ਬਾਖੂਬੀ ਜਿਹੜਾ ਆ ਉਹ ਦੇ ਰਹੇ ਹਾਂ। ਉਹਦੇ ਨਤੀਜਾ ਕੀ ਹੋਇਆ ਕਿ ਪੰਜਾਬ ਦੇ ਘਰਾਂ ਦੇ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜਿਹੜੇ ਆ ਉਹ ਜ਼ੀਰੋ ਆ ਗਏ।
ਔਰ ਜਿਵੇਂ ਤੁਸੀਂ ਦੱਸਿਆ, ਵਿਰੋਧੀ ਧਿਰ ਸਵਾਲ ਉਠਾਉਂਦੇ ਸੀਗੇ ਕਿ ਕਿੰਨਾ ਚਿਰ ਦਿੱਤੀ ਜਾਊਗੀ। ਪਹਿਲਾਂ ਤੇ ਕਹਿੰਦੇ ਸੀਗੇ ਦਿੱਤੀ ਨਹੀਂ ਜਾਊਗੀ, ਦੇ ਨਹੀਂ ਸਕਦੇ, ਫਿਰ ਅਸਾਂ ਅਸੀਂ ਦੇ ਵੀ ਦਿੱਤੀ, ਹੁਣ ਚਲਾ ਵੀ ਰਹੇ ਹਾਂ। ਔਰ ਇਸ ਤੋਂ ਵੀ ਇੰਪੋਰਟੈਂਟ ਗੱਲ ਆ ਕਿ ਅਸੀਂ ਬਿਜਲੀ ਫ੍ਰੀ ਦੇਣ ਨਾਲ ਕਿਸੇ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਕੀਤਾ, ਕਿਸੇ ਕੋਈ ਲੋਡ ਦਾ ਕੰਡੀਸ਼ਨ ਨਹੀਂ ਰੱਖੀ। ਪਹਿਲੀਆਂ ਸਰਕਾਰਾਂ ਲੋਡ ਇੱਕ ਕਿਲੋਵਾਟ ਹੋਵੇ, ਇਨਕਮ ਸਰਟੀਫਿਕੇਟ ਲਿਆਓ, ਕਾਸਟ ਸਰਟੀਫਿਕੇਟ ਲਿਆਓ, ਜੇ ਉਹ ਫਿਰ ਬਿਜਲੀ ਘਰ ਜਾਓ, ਫਿਰ ਐਸ ਡੀ ਓ, ਜੇ ਈ, ਫਲਾਨ ਢਮਕਾਨ, ਕਈ ਕੁਝ ਸੀਗਾ। ਅਸੀਂ ਲੋਕਾਂ ਨੂੰ ਬਿਜਲੀ ਇਹ ਦਿੱਤੀ, ਫ੍ਰੀ ਦਿੱਤੀ, ਔਰ ਲੋਕਾਂ ਨੂੰ ਵੀ ਉਸ ਦਿਨ ਪਤਾ ਲੱਗਾ ਜਿਸ ਦਿਨ ਉਹਨਾਂ ਦੇ ਘਰ ਬਿਜਲੀ ਦਾ ਬਿੱਲ ਜ਼ੀਰੋ ਆ ਗਿਆ। ਕੋਈ ਵੀ ਇੱਕ ਖਪਤਕਾਰ ਜਿਹੜਾ ਹੈ, ਉਹਨੂੰ ਕਿਸੇ ਬਿਜਲੀ ਘਰ ਦਾ ਚੱਕਰ ਨਹੀਂ ਲਾਉਣਾ ਪਿਆ।
ਪਰ ਮੰਤਰੀ ਸਾਹਿਬ, ਇਹ ਸਮਝਾਉਣ ਦੀ ਕੋਸ਼ਿਸ਼ ਕਰਿਓ ਕਿ ਜਿਹੜੀ ਚੀਜ਼ ਘਾਟੇ ਚੱਲ ਰਹੀ ਸੀ ਔਰ ਤੁਸੀਂ ਤਾਂ ਇੱਕ ਤਰੀਕੇ ਦੇ ਨਾਲ ਇਹ ਫ੍ਰੀ ਦੇ ਵਿੱਚ ਬਿਜਲੀ ਮੁਹੱਈਆ ਲੋਕਾਂ ਨੂੰ ਕਰਵਾ ਰਹੇ ਹੋ, ਫਿਰ ਤੁਸੀਂ ਮੁਨਾਫਾ ਕਿਵੇਂ ਕਮਾ ਲਿਆ, ਤੁਸੀਂ ਕਿਵੇਂ ਫਾਇਦਾ ਲੈ ਲਿਆ?
ਹੂੰ ਦੇਖੋ ਦੇਖੋ ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਹਰ ਚੀਜ਼ ਦਾ ਕਾਸਟ ਦੇ ਨਾਲ ਜਿਹੜਾ ਆ ਉਹਦੀ ਪ੍ਰਾਈਸ ਬਣਦੀ ਆ, ਕਾਸਟ ਕਿੰਨੀ ਹੈ। ਜੇ ਅਸੀਂ ਚੀਜ਼ਾਂ ਹੀ ਕਾਸਟਲੀ ਲਈ ਜਾਵਾਂਗੇ, ਪੈਸਾ ਉਹਦੇ ਤੇ ਹੀ ਖਰਚੀ ਜਾਵਾਂਗੇ, ਤੇ ਫਿਰ ਨੈਚੁਰਲੀ ਆ ਉਹ ਚੀਜ਼ ਘਾਟੇ 'ਚ ਤੇ ਜਾਊਗੀ। ਸਭ ਤੋਂ ਪਹਿਲਾਂ ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਇੱਕ ਝਾਰਖੰਡ ਦੇ ਵਿੱਚ ਸਾਡੀ ਆਪ ਦੀ ਪੰਜਾਬ ਦੀ ਕੋਲ ਮਾਈਨ ਸੀਗੀ, ਕੋਲ ਮਾਈਨ ਸੀਗੀ, ਔਰ ਉਹ ਕੋਲ ਮਾਈਨ ਨੂੰ ਇਹਨਾਂ ਸਰਕਾਰਾਂ ਨੇ ਨਹੀਂ ਚਲਾਇਆ, ਪੁਰਾਣੀਆਂ ਸਰਕਾਰਾਂ ਨੇ ਨਹੀਂ ਚਲਾਇਆ, ਚਾਹੇ ਉਹ ਅਕਾਲੀ ਦਲ ਦੀ ਸਰਕਾਰ ਰਹੀ ਹੋਵੇ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੋਵੇ, ਉਹਨਾਂ ਨਹੀਂ ਚਲਾਇਆ। ਕਿਉਂ ਨਹੀਂ ਚਲਾਇਆ, ਇਹਦੇ ਬਾਰੇ ਤਾਂ ਬੈਟਰ ਆ ਕਿ ਤੁਸੀਂ ਉਹਨਾਂ ਤੋਂ ਹੀ ਪੁੱਛੋ, ਕਿਉਂਕਿ ਕਿਉਂ ਨਹੀਂ ਚਲਾਇਆ ਗਿਆ, ਪੰਜਾਬ ਦੇ ਹਿੱਤਾਂ ਦੇ ਨਾਲ ਬੜਾ ਤਗੜਾ ਖਿਲਵਾੜ ਸੀਗਾ। ਕਿਉਂਕਿ ਜਿੰਨਾ ਕੋਲ ਉੱਥੋਂ ਆ ਰਿਹਾ ਆ, ਸਾਡੀ ਆਪਣੀ ਮਾਈਨ ਆ, ਅਸੀਂ ਆਪਦਾ ਕੋਲਾ, ਅਸੀਂ ਟਰਾਂਸਪੋਰਟ ਟਰਾਂਸਪੋਰਟੇਸ਼ਨ ਚਾਰਜਸ ਦਿੰਦੇ ਆ, ਅਸੀਂ ਲੈ ਆਉਂਦੇ ਆ। ਕਿਉਂ ਨਹੀਂ ਚਲਾਇਆ ਜਾ ਰਿਹਾ ਸੀਗਾ? ਉਹਦੇ ਇਵਜ਼ ਦੇ ਵਿੱਚ ਕੋਲਾ ਇੰਪੋਰਟ ਕਰਦੇ ਸੀਗੇ, ਕੋਲ ਕੰਪਨੀਆਂ ਕੋਲੋਂ ਜਾ ਕੇ ਮਹਿੰਗੇ ਭਾਅ ਦੇ ਉੱਤੇ ਕੋਲਾ ਲੈਂਦੇ ਸੀਗੇ, ਉਹਦਾ ਜਿਹੜਾ ਕਾਸਟ ਆ ਉਹ ਸਾਰੀ ਅੱਗੇ ਆ ਕੇ ਬਿਜਲੀ ਬੋਰਡ ਤੇ ਪੈ ਜਾਂਦੀ ਸੀਗੀ। ਸੋ ਅਸੀਂ ਉਹਨੂੰ ਕੋਲ ਮਾਈਨ ਨੂੰ ਚਾਲੂ ਕੀਤਾ, ਉੱਥੋਂ ਕੋਲਾ ਆਉਣਾ ਸ਼ੁਰੂ ਹੋਇਆ ਔਰ ਸਫੀਸ਼ੀਐਂਟ ਕੁਆਂਟਿਟੀ ਦੇ ਵਿੱਚ ਸਾਡੇ ਥਰਮਲ ਪਲਾਂਟਾਂ ਦੇ ਉੱਤੇ ਕੋਲਾ ਪਿਆ। ਕਾਸਟ ਬਹੁਤ ਘੱਟ ਗਈ। ਸਭ ਤੋਂ ਵੱਡਾ ਕਾਰਨ ਹੈ ਕਾਸਟ ਬਹੁਤ ਘੱਟ ਗਈ। ਜਦੋਂ ਕਾਸਟ ਹੀ ਘੱਟ ਗਈ ਤੇ ਨੈਚੁਰਲੀ ਆ ਫਿਰ ਬਿਜਲੀ ਬੋਰਡ ਨੇ ਘਾਟੇ 'ਚ ਕਿਉਂ ਜਾਣਾ ਸੀਗਾ? ਇਸ ਤੋਂ ਇਲਾਵਾ
ਕਿਉਂਕਿ ਤੁਹਾਡੇ ਧਿਆਨ ਦੇ ਵਿੱਚ ਵੀ ਹੋਊਗਾ, ਜਦੋਂ ਇਹ ਸਕੀਮ ਸ਼ੁਰੂ ਹੀ ਕੀਤੀ ਸੀਗੀ, ਛੇ ਸੌ ਯੂਨਿਟਾਂ ਦੇਣੀਆਂ ਸ਼ੁਰੂ ਹੋਈਆਂ ਸੀਗੀਆਂ, ਪੀਐਸਪੀਸੀਐਲ ਦਾ ਵੀ ਬਿਆਨ ਆ ਗਿਆ ਸੀਗਾ ਕਿ ਜੀ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈਗੇ, ਤਨਖਾਹਾਂ ਹੀ ਨਹੀਂ ਦਿੱਤੀਆਂ ਜਾਣਗੀਆਂ, ਬਾਹਰ ਧਰਨੇ ਮੁਜ਼ਾਹਰੇ ਵੀ ਹੋ ਗਏ ਸੀਗੇ।
ਹੂੰ ਹੂੰ
ਫਿਰ ਇਦਾਂ ਜਾਪਦਾ ਸੀਗਾ ਕਿ ਇਹ ਸਕੀਮ ਬੰਦ ਹੋ ਜੂਗੀ, ਤਾਂ ਉਦੋਂ ਪ੍ਰੈਸ਼ਰ ਮਹਿਸੂਸ ਹੋਇਆ ਸੀ ਕਿ ਜੇ ਤਨਖਾਹਾਂ ਦੇਣ ਨੂੰ ਪੈਸੇ ਨਹੀਂ ਹੈ?
ਹੂੰ ਨਹੀਂ, ਦੇਖੋ, ਅਸੀਂ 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 ਜਿਹੜੀ ਵੀ ਚੀਜ਼ ਕੋਈ ਲਾਗੂ ਕਰਦੇ ਹਾਂ ਜਾਂ ਦੇਖਦੇ ਹਾਂ, ਅਸੀਂ ਉਹਦੀ ਡੂੰਘਾਈ ਦੇ ਵਿੱਚ ਜਾ ਕੇ ਐਨਾਲਿਸਿਸ ਜ਼ਰੂਰ ਕਰਦੇ ਹਾਂ। ਅਸੀਂ ਇਹ ਨਹੀਂ ਆ ਕਿ ਅਸੀਂ ਐਵੇਂ ਇੱਧਰ ਉੱਧਰ ਦੀਆਂ ਗੱਲਾਂ ਮਾਰ ਕੇ ਕੋਈ ਗੱਲ, ਅਸੀਂ ਉਹਦਾ ਪੂਰਾ ਵਿਸ਼ਲੇਸ਼ਣ ਕਰਦੇ ਹਾਂ। ਸਾਨੂੰ ਪਤਾ ਸੀਗਾ ਕਿ ਅਸੀਂ ਇਹ ਚੀਜ਼ਾਂ ਜਿਹੜੀਆਂ ਪੂਰੀਆਂ ਕਰ ਲਵਾਂਗੇ, ਤਾਂ ਹੀ ਲੋਕਾਂ ਦੇ ਨਾਲ ਵਾਅਦਾ ਕੀਤਾ ਸੀ, ਅਦਰਵਾਈਜ਼ ਹੋ ਸਕਦਾ ਅਸੀਂ ਵਾਅਦਾ ਵੀ ਨਾ ਕਰਦੇ। ਸੋ ਜਦੋਂ ਸਾਨੂੰ ਇਹ ਸਾਰਾ ਪਤਾ ਲੱਗਿਆ ਕਿ ਇਸ ਤਰ੍ਹਾਂ ਦੀ ਸਾਡੀ ਕੋਲ ਮਾਈਨ ਆ, ਅਸੀਂ ਉੱਥੋਂ ਕੋਲਾ ਲਿਆ। ਇਸ ਤੋਂ ਇਲਾਵਾ ਅਸੀਂ ਜਿਹੜੇ ਸਾਡੇ ਸਰਕਾਰੀ ਥਰਮਲ ਪਲਾਂਟ ਨੇ, ਰੋਪੜ ਐਂਡ ਲਹਿਰਾ ਮੁਹੱਬਤ, ਉਹਦੇ ਤੋਂ ਅਸੀਂ ਵੀਹ ਪਰਸੈਂਟ ਜਿਹੜੀ ਉਸੇ ਕੋਲ ਦੇ ਨਾਲ ਜਿਹੜਾ ਉੱਥੋਂ ਆਇਆ ਸੀਗਾ, ਉਹਦੇ ਨਾਲ ਜਨਰੇਸ਼ਨ ਵਧਾ ਲਈ, ਵੀਹ ਪਰਸੈਂਟ ਜਨਰੇਸ਼ਨ ਵੱਧ ਗਈ, ਹਾਈਡਲ ਦੀ ਜਨਰੇਸ਼ਨ ਵਧਾ ਲਈ।
ਪ੍ਰਾਈਵੇਟ ਤੋਂ ਕਿੰਨਾ ਲਿੱਤਾ ਤੁਸੀਂ?
ਪ੍ਰਾਈਵੇਟ ਤੋਂ ਜਿੰਨਾ ਲੈ ਰਹੇ ਸੀਗੇ ਉਨਾ ਹੀ, ਉਹਦੇ ਤੋਂ ਅਸੀਂ ਕੋਈ ਇਜ਼ਾਫਾ ਨਹੀਂ ਕੀਤਾ।
ਅੱਛਾ।
ਅਸੀਂ ਇਹ ਨਹੀਂ ਕਹਿ ਰਹੇ ਕਿ ਅਸੀਂ ਪ੍ਰਾਈਵੇਟ ਥਰਮਲ ਪਲਾਂਟਾਂ ਤੋਂ ਵੱਧ ਬਿਜਲੀ ਲਵਾਂਗੇ। ਕਿਉਂ ਲਈਏ ਵੱਧ ਬਿਜਲੀ, ਕਿਉਂ ਲਈਏ, ਜਦੋਂ ਸਾਡੇ ਥਰਮਲ ਪਲਾਂਟ ਇਸ ਗੱਲ ਦੇ ਕਾਬਲ ਹੈਗੇ ਨੇ ਕਿ ਅਸੀਂ ਉੱਥੋਂ ਆਪਣੀ ਬਿਜਲੀ ਜਿਹੜੀ ਲੈ ਸਕਦੇ ਹਾਂ, ਤੇ why should we give more money to them? ਠੀਕ ਆ, ਸੋ ਇਸ ਕਰਕੇ
ਇਹ ਪ੍ਰਾਈਵੇਟ ਦੇ ਬਿਨਾਂ ਗੁਜ਼ਾਰਾ ਚੱਲ ਸਕਦਾ ਹੈ? ਕੀ ਪੰਜਾਬ ਇੰਨਾ ਸਮਰੱਥ ਬਣਾ ਦਿੱਤਾ ਜਾਊਗਾ ਕਿ ਪੰਜਾਬ ਆਪਣੇ ਹੀ ਪਾਵਰ ਪਲਾਂਟਸ ਤੋਂ?
ਬਣਾਵਾਂਗੇ, ਬਣਾਵਾਂਗੇ, ਹੌਲੀ ਹੌਲੀ ਬਣਾਵਾਂਗੇ, ਉਸੇ ਵੱਲ ਨੂੰ ਹੀ ਵਧ ਰਹੇ ਹਾਂ ਔਰ ਵਾਹਿਗੁਰੂ ਦਾ ਆਸ਼ੀਰਵਾਦ ਰਿਹਾ ਤੇ ਉਹ ਵੀ ਚੀਜ਼ ਜਿਹੜੀ ਆ ਉਹ ਕਰ ਲਾਂਗੇ। ਐਂਡ ਇਸ ਤੋਂ ਇਲਾਵਾ ਅਸੀਂ ਜਿਹੜੀ ਆ ਕਾਸਟ, ਦੂਸਰੀ ਕਾਸਟ ਜਿਹੜੀ ਹੁੰਦੀ ਆ, ਜਿਵੇਂ ਸ਼ਾਰਟ ਟਰਮ ਬਿਜਲੀ ਖਰੀਦਣੀ, ਠੀਕ ਆ, ਉਹਨੂੰ ਵੀ ਅਸੀਂ ਬਹੁਤ ਨੀਚੇ ਲਿਆਂਦਾ, ਕਿਉਂਕਿ ਜਦੋਂ ਇਮੀਡੀਏਟਲੀ ਪਲਾਨਿੰਗ ਕੋਈ ਹੁੰਦੀ ਨਹੀਂ ਸੀਗੀ, ਜਦੋਂ ਮਰਜ਼ੀ ਬਿਜਲੀ ਜੇ ਲੋੜ ਪੈ ਗਈ ਹੈ ਤੇ ਫਿਰ ਮਹਿੰਗੇ ਭਾਅ ਦੇ ਖਰੀਦੋ, ਕਿਉਂਕਿ ਤੋਂ ਸਾਡੇ ਕੋਲ ਸਾਰਾ ਡਾਟਾ, ਸਾਨੂੰ ਪਤਾ ਕਿਹੜੇ ਮਹੀਨੇ ਦੇ ਵਿੱਚ ਕਿੰਨੀ ਬਿਜਲੀ ਦੀ ਜ਼ਰੂਰਤ ਪੈਣੀ ਆ। ਅਸੀਂ ਉਹਦਾ ਪਹਿਲਾਂ ਕਿਉਂ ਨਹੀਂ ਪ੍ਰਬੰਧ ਕਰਦੇ? ਅਸੀਂ ਉਹਦਾ ਪਹਿਲਾਂ ਪ੍ਰਬੰਧ ਕੀਤਾ, ਬਹੁਤ ਕਾਸਟ ਘੱਟ ਗਈ ਪਰਚੇਸ ਐਕਸਚੇਂਜ ਚੋਂ ਜਿਹੜੀ ਬਿਜਲੀ ਅਸੀਂ ਖਰੀਦੀ।
ਠੱਗੀ ਚੋਰੀਆਂ ਵੀ ਫੜੀਆਂ ਗਈਆਂ, ਕੋਈ ਬੰਦ ਕੀ ਹੋਈਆਂ ਚੀਜ਼ਾਂ ਐਵੇਂ ਦੀਆਂ?
ਦੇਖੋ, ਜਦੋਂ ਚੀਜ਼ਾਂ ਆ ਸਾਹਮਣੇ ਆ ਗਈਆਂ ਤੁਹਾਡੇ, ਤੇ ਪਹਿਲਾਂ ਠੱਗੀਆਂ ਠੋਰੀਆਂ ਹੀ ਸੀਗੀਆਂ, ਜੇ ਤੇ ਕਰਨਾ ਹੁੰਦਾ ਤੇ ਉਦੋਂ ਵੀ ਹੋ ਸਕਦਾ ਸੀਗਾ। ਇਸ ਤੋਂ ਇਲਾਵਾ ਤੁਸੀਂ ਦੇਖੋ, ਅਸੀਂ EMPLOYEES ਵੀ ਜ਼ਿਆਦਾ ਭਰਤੀ ਕਰ ਲਏ, ਬਤਾਲੀ ਸੌ EMPLOYEE ਜ਼ਿਆਦਾ। ਇੱਕੋ ਇੱਕ ਚੀਜ਼ ਦੀ ਸਾਡੀ ਕਾਸਟ ਵਧੀ ਆ, ਉਹ EMPLOYEE cost ਵਧੀ ਆ। ਉਹ ਵੀ ਰੀਜ਼ਨ ਮੈਂ ਤੁਹਾਨੂੰ ਦੱਸ ਦਿੰਦਾ ਕਿ ਬਤਾਲੀ ਸੌ ਨਵੀਂ ਭਰਤੀ ਕੀਤੀ ਆ, ਉਹਨਾਂ ਦੀਆਂ ਤਨਖਾਹਾਂ ਦੇ ਰਹੇ ਹਾਂ।
ਹੂੰ ਉਹ ਪੀਸੀਐਸ ਪੀਐਸਪੀਸੀਐਲ ਚੋਂ ਦੇ ਰਹੇ ਹੋ ਕਿ ਉਹ ਸਰਕਾਰੀ ਖਜ਼ਾਨੇ ਚੋਂ ਜਾ?
ਪੀਐਸਪੀਸੀਐਲ ਦੀ ਦੇ ਰਹੇ ਹਾਂ, ਪਰ ਮੁਲਾਜ਼ਮ ਤੇ ਅਸੀਂ ਭਰਤੀ ਕੀਤੇ ਨਾ, ਉਹਨਾਂ ਦੀ ਕਾਸਟ ਤੇ ਵੱਧਦੀ ਆ ਨਾ, ਉਹਨਾਂ ਦੀ ਕਾਸਟ ਵੀ, ਉਹਨਾਂ ਦੀ ਜਿਹੜੀ ਹੈਗਾ ਐਕਸਪੈਂਸਸ ਆਫਟਰ ਆਲ ਤੇ ਬਿਜਲੀ ਤੇ ਪੈਣਾ।
ਪਰ ਵਿਰੋਧੀ ਕਹਿੰਦੇ ਨੇ ਮੁਫਤ ਦੀਆਂ ਸਹੂਲਤਾਂ ਦੇਣ ਦੇ ਚੱਕਰਾਂ ਦੇ ਵਿੱਚ ਰਿਉੜੀਆਂ ਕਹਿੰਦੇ ਜਿਹੜੀਆਂ ਮੁਫਤ ਦੀਆਂ ਵੰਡ ਰਹੇ ਹੋ, ਇਹ ਜਿਹੜੀਆਂ ਤੁਸੀਂ ਵੰਡੀਆਂ ਜਾ ਰਹੀਆਂ ਤੁਹਾਡੇ ਵੱਲੋਂ, ਇਹ ਸਰਕਾਰ ਦੇ ਉੱਤੇ ਜਿਹੜਾ ਖਜ਼ਾਨਾ ਚੜਿਆ ਪਿਆ ਉਸ 'ਚ ਹੋਰ ਚੜ੍ਹਾ ਚੜ੍ਹਾ ਕੇ ਹੀ ਕਹਿੰਦੇ ਤੁਹਾਡੇ ਵੱਲੋਂ ਵੰਡਿਆ ਜਾ ਰਿਹਾ।
ਨਹੀਂ ਨਹੀਂ ਕੋਈ। ਅੱਛਾ ਚਲੋ, ਤੁਸੀਂ ਮੈਨੂੰ ਇਹ ਗੱਲ ਦੱਸੋ ਕਿ ਇਹ ਜੇ ਅਸੀਂ ਆਪਣੀ ਕੋਲ ਮਾਈਨ ਸ਼ੁਰੂ ਕਰ ਲਈ ਆ, ਸਾਨੂੰ ਉੱਥੋਂ ਫ੍ਰੀ ਕੋਲਾ ਆ ਰਿਹਾ ਸਾਡਾ ਆਪਣਾ, ਇਹਦੇ ਵਿੱਚ ਅਸੀਂ ਕੀ ਮੁਫਤ ਦੀਆਂ ਰਿਓੜੀਆਂ ਵੰਡ ਲਈਆਂ ਜੀ? ਤੇ ਸਰਕਾਰੀ ਖਜ਼ਾਨੇ ਦੇ ਵਿੱਚ ਪੈਸਾ ਹੀ ਆਇਆ, ਸਾਡੀ ਕਾਸਟ ਹੀ ਘਟੀ ਆ। ਜੇ ਅਸੀਂ ਬਿਜਲੀ ਜਿਹੜੀ ਸੀਗੀ ਉਹਦੀ ਮੇਨਟੇਨੈਂਸ ਚਾਰਜ ਜਿਹੜੇ ਪੈਂਦੇ ਸੀਗੇ, ਉਹਦੇ ਐਕਸਪੈਂਸਸ ਘੱਟ ਕਰ ਲਏ, ਇਹਦੇ ਵਿੱਚ ਅਸੀਂ ਕੀ ਖਜ਼ਾਨੇ
ਬਹੁਤਿਆਂ ਦੀ ਇਹ ਵੀ ਪਰਸੈਪਸ਼ਨ ਸੀ, ਕਹਿੰਦੇ ਬਿਜਲੀ ਮਹਿੰਗੀ ਕਰ ਦੋਗੇ, ਤਾਂ ਬਿਜਲੀ ਮਹਿੰਗੀ ਕਦੀ ਕੀਤੀ ਜਾਊਗੀ? ਕੋਈ ਪਲਾਨ ਹੈ?
ਕੋਈ ਕੋਈ ਪਲਾਨ ਨਹੀਂ ਹੈ ਸਾਡਾ ਬਿਜਲੀ ਮਹਿੰਗੀ ਕਰਨ ਦਾ। ਦੇਖੋ, ਅਸੀਂ ਤੇ ਹਰ ਚੀਜ਼ ਨੂੰ ਬੜੇ ਮਨਿਊਟ ਲੈਵਲ ਤੇ ਪਹਿਲਾਂ ਉਹਦਾ ਐਨਾਲਿਸਿਸ ਕਰਦੇ ਹਾਂ। ਸਾਡੇ ਅਧਿਕਾਰੀ ਉਹਨਾਂ ਨਾਲ ਬੈਠ ਕੇ ਉਹਨਾਂ ਦੀਆਂ ਸੁਜੈਸ਼ਨਸ, ਸਾਡੀਆਂ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗਸ ਰੈਗੂਲਰਲੀ ਮੀਟਿੰਗ ਚੱਲਦੀਆਂ ਰਹਿੰਦੀਆਂ। ਜਿੱਥੋਂ ਵੀ ਸਾਨੂੰ ਕੋਈ ਫਾਇਦਾ ਹੁੰਦਾ ਹੈ, ਅਸੀਂ ਉਸ ਫਾਇਦੇ ਨੂੰ ਜਿਹੜਾ ਆ ਉਹ ਅਪਣਾਉਂਦੇ। ਪੰਜਾਬ ਦੇ ਹਿੱਤਾਂ ਦੀ ਜਿਹੜੀ ਆ ਉਹ ਰਾਖੀ ਕੀਤੀ ਜਾਂਦੀ ਹੈ। ਕੋਈ ਇੰਡੀਵਿਜੂਅਲ ਹਿੱਤ ਉੱਤੇ ਨਹੀਂ ਰੱਖੇ ਜਾਂਦੇ, ਇੰਡੀਵਿਜੂਅਲ ਹਿੱਤ ਨਹੀਂ ਆ, ਕਾਮਨ ਕਲੈਕਟਿਵ ਜਿਹੜੇ ਸਾਡੇ ਇੰਟਰਸਟ ਨੇ ਨਾ, ਉਹ ਜ਼ਿਆਦਾ ਅਹਿਮੀਅਤ ਰੱਖਦੇ ਨੇ। ਸੋ ਇਹ ਕਲੈਕਟ ਕਲੈਕਟੀਵਿਟੀ ਨੂੰ ਅਸੀਂ ਜ਼ਿਆਦਾ ਜਿਹੜਾ ਆ ਉਹ ਜਿਹੜਾ ਉਹਦੇ ਤੇ ਐਮਫੇਸਾਈਜ਼ ਕੀਤਾ, ਤਾਂ ਕਰਕੇ ਇਹ ਰਿਜ਼ਲਟ ਜਿਹੜੇ ਨੇ ਅੱਜ ਸਾਡੇ ਸਾਹਮਣੇ ਨੇ।
ਬਹੁਤੇ ਤਾਂ ਕਹਿੰਦੇ ਜਿਹੜੇ ਕਾਂਗਰਸੀ ਅਕਾਲੀਆਂ ਦੇ ਵਰਕਰ ਨੇ, ਉਹਨਾਂ ਦੇ ਘਰਾਂ ਦੇ ਵਿੱਚ ਵੀ ਮੁਫਤ ਬਿਜਲੀ ਜਾ ਰਹੀ ਹੈ।
ਦੇਖੋ, ਅਸੀਂ ਕਿਸੇ ਨਾਲ ਕੋਈ ਵਿਤਕਰਾ ਥੋੜ੍ਹੀ ਕੀਤਾ। ਅਸੀਂ ਜੇ ਅੱਜ ਨੱਬੇ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਨੇ ਤੇ ਉਹ ਨੱਬੇ ਪਰਸੈਂਟ ਸਾਰੇ ਆਮ ਆਦਮੀ ਪਾਰਟੀ ਦੇ।
ਮੰਤਰੀ ਸਾਹਿਬ ਦੇ ਘਰੇ ਕਿੰਨਾ ਬਿੱਲ ਆਉਂਦਾ?
ਨਹੀਂ, ਦੇਖੋ, ਮੇਰਾ ਵੀ ਬਿੱਲ ਜਿੰਨਾ ਨਹੀਂ, ਮੈਂ ਤਾਂ ਹੁਣ ਸਗੋਂ ਆਪ ਸੋਲਰ ਵੱਲ ਗਿਆ।
ਕਦੀ ਆਇਆ ਜ਼ੀਰੋ ਆਇਆ ਤੁਹਾਡਾ ਬਿੱਲ?
ਮੈਂ ਲੋਕਾਂ ਨੂੰ ਵੀ ਕਹੂੰਗਾ ਕਿ ਆਪਾਂ ਵੱਧ ਤੋਂ ਵੱਧ ਸੋਲਰ ਜਿਹੜੇ ਪਲਾਂਟ ਨੇ ਉਹ ਆਪਣੇ ਘਰਾਂ ਦੇ ਉੱਤੇ ਜਿਹੜੇ ਆ ਉਹ ਲਾਈਏ, ਤਾਂ ਕਿ ਜਿਹੜਾ ਇਹ ਰੀਨਿਊਏਬਲ ਐਨਰਜੀ ਆ ਨਾ, ਇਹਦੇ ਨਾਲ ਬਹੁਤ ਫਾਇਦਾ ਹੁੰਦਾ। ਅਸੀਂ ਪੰਜਾਬ ਲੈਵਲ 'ਤੇ ਵੀ ਰੀਨਿਊਏਬਲ ਐਨਰਜੀ ਨੂੰ ਬਹੁਤ ਪ੍ਰਮੋਟ ਕੀਤਾ। ਇੱਕ ਹਜ਼ਾਰ ਮੈਗਾਵਾਟ ਅਸੀਂ ਸੋਲਰ ਐਨਰਜੀ ਬਾਹਰੋਂ ਜਿਹੜੀ ਲਈ ਆ, ਦੋ ਰੁਪਏ ਪਚਵੰਜਾ ਪੈਸੇ ਯੂਨਿਟ ਪਰ ਯੂਨਿਟ ਲਈ ਆ। ਵਿਦਇਨ ਪੰਜਾਬ ਦੋ ਰੁਪਏ ਪਝੱਤਰ ਪੈਸੇ ਕੀਤੀ ਆ। ਪੱਚੀ ਸੌ ਮੈਗਾਵਾਟ ਦੇ ਅਸੀਂ ਹੋਰ ਵੀ ਟੈਂਡਰ ਜਿਹੜੇ ਨੇ ਉਹ ਫਲੋਟ ਕੀਤੇ ਨੇ। ਦੋ ਹਜ਼ਾਰ ਤੀਹ ਤੱਕ ਨਾ ਸੈਂਟਰਲ ਗਵਰਨਮੈਂਟ ਦੇ ਇੱਕ ਹੈਗਾ ਕਿ ਅਸੀਂ ਤਰਤਾਲੀ ਪਰਸੈਂਟ ਗ੍ਰੀਨ ਐਨਰਜੀ 'ਤੇ ਜਾਣਾ। ਇਸ ਵੇਲੇ ਅਸੀਂ ਪੰਜਾਬ ਦੇ ਵਿੱਚ ਸਤਾਈ ਪਰਸੈਂਟ 'ਤੇ ਹਾਂ, ਸਤਾਈ ਪਰਸੈਂਟ ਗ੍ਰੀਨ ਗ੍ਰੀਨ ਐਨਰਜੀ ਆ ਬਾਈ ਤੇਈ। ਹੁਣ ਤੇਈ ਚੌਵੀ ਦੇ ਵਿੱਚ ਅਸੀਂ ਹੋਰ ਉਹਦਾ ਕੰਮ ਕਰ ਲਿਆ ਚੌਵੀ ਪੱਚੀ, ਔਰ ਅਸੀਂ ਸਤਾਈ ਅਠਾਈ ਸਤਾਈ ਅਠਾਈ ਤੱਕ ਅਸੀਂ ਆਪਣਾ ਕੰਮ ਕੰਪਲੀਟ ਕਰ ਦਿੱਤਾ। ਜਿੰਨੀ ਰਿਕੁਆਇਰਮੈਂਟ ਆ ਉਹਨੂੰ ਅਸੀਂ ਉਹਦੇ ਵਾਸਤੇ, ਚਾਹੇ ਉਹ ਬਾਇਓਮਾਸ ਤੋਂ ਹੋਵੇ, ਚਾਹੇ ਸੋਲਰ ਤੋਂ ਹੋਵੇ, ਚਾਹੇ ਉਹ ਹਾਈਡਲ ਹੋਵੇ, ਅਸੀਂ ਸਾਰੇ ਹੀ ਆਪਣੇ ਪ੍ਰਬੰਧ ਮੁਕੰਮਲ ਕਰਕੇ ਸਤਾਈ ਅਠਾਈ ਤੱਕ ਹੋ ਗਿਆ। ਥੋੜ੍ਹੇ ਸਮੇਂ ਤੱਕ ਮੇਰਾ ਖਿਆਲ ਆ ਨੈਕਸਟ ਈਅਰ 'ਚ ਤੁਹਾਨੂੰ ਇਹ ਵੀ ਦੱਸ ਦਾਂਗੇ ਕਿ ਜਿਹੜੇ ਸੈਂਟਰਲ ਗਵਰਨਮੈਂਟ ਦੇ ਮਾਪਦੰਡ ਨੇ ਤਰਤਾਲੀ ਪਰਸੈਂਟ ਦੇ, ਉੱਥੇ ਅਸੀਂ ਪੂਰਾ।
ਇੱਕ ਮੰਤਰੀ ਸਾਹਿਬ, ਕਿਉਂਕਿ Punjab and Haryana high court 'ਚ ਵੱਖੋ-ਵੱਖ ਪਟੀਸ਼ਨਸ ਪਈਆਂ ਸੀਗੀਆਂ ਕਿ ਜਿਹੜੇ ਮੁਲਾਜ਼ਮ ਕਰੰਟ ਲੱਗਣ ਦੇ ਨਾਲ ਮਰ ਜਾਂਦੇ ਨੇ, ਉਹਨਾਂ ਦਾ ਕੋਈ ਪਿੱਛੋਂ ਪਰਿਵਾਰ ਦਾ ਧਿਆਨ ਨਹੀਂ ਦਿੱਤਾ ਜਾਂਦਾ, ਜਾਂ ਜਾਂ ਫਿਰ ਜਿਹੜੇ ਕੁਝ ਲੋਕ ਨੇ ਜਿਨ੍ਹਾਂ ਦੇ ਘਰਾਂ ਦੇ ਉੱਤੋਂ ਦੀ ਤਾਰਾਂ ਨਿਕਲਦੀਆਂ ਨੇ, ਉਸ ਦੀ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਉਹ ਪਰਿਵਾਰ ਹੀ ਉਜੜ ਜਾਂਦਾ ਹੈ। ਤੁਹਾਡੇ ਵੱਲੋਂ ਫਿਰ ਜਵਾਬ ਫਾਈਲ ਕੀਤਾ ਗਿਆ, ਤੁਹਾਡੇ ਵੱਲੋਂ ਕਿਹਾ ਕਿ ਅਸੀਂ ਪਾਲਿਸੀ ਲੈ ਕੇ ਆਏ ਹਾਂ। ਇਸ ਪਾਲਿਸੀ ਦਾ ਲਾਭ ਕਿਸ ਤਰੀਕੇ ਦੇ ਨਾਲ ਜੋ ਮੁਲਾਜ਼ਮ ਨੇ ਉਹ ਲੈਣਗੇ ਔਰ ਕੀ ਕੁਝ ਤੁਹਾਡੇ ਵੱਲੋਂ ਉਹਨਾਂ ਦੇ ਵਾਸਤੇ ਰੱਖਿਆ ਗਿਆ?
ਦੇਖੋ, ਬਿਜਲੀ ਜਿਹੜੀ ਆ ਨਾ, ਇਹ ਐਸੈਂਸ਼ੀਅਲ ਸਰਵਿਸਿਜ਼ ਦੇ ਵਿੱਚ ਆ, ਜ਼ਰੂਰੀ ਲੋੜ ਆ। ਕੋਈ ਹਸਪੀਟਲ ਨਹੀਂ ਚੱਲ ਸਕਦਾ, ਕੋਈ ਸਕੂਲ ਨਹੀਂ ਚੱਲ ਸਕਦਾ, ਕੋਈ ਇੰਸਟੀਚਿਊਟ ਨਹੀਂ ਚੱਲ ਸਕਦਾ, ਘਰ ਨਹੀਂ ਚੱਲ ਸਕਦੇ, ਇੰਡਸਟਰੀ ਨਹੀਂ ਚੱਲ ਸਕਦੀ, ਸਾਡਾ ਐਗਰੀਕਲਚਰ ਸੈਕਟਰ ਨਹੀਂ ਚੱਲ ਸਕਦਾ। ਸੋ ਬਿਜਲੀ ਜਿਹੜੀ ਹੈ ਨਾ, ਇਹ ਇਸ ਵੇਲੇ ਬੇਸਿਕ ਨੈਸੈਸਿਟੀ ਹੈ, ਔਰ ਇਹਦੇ ਵਿੱਚ ਜਿਹੜੇ ਮੁਲਾਜ਼ਮ ਕੰਮ ਕਰਦੇ ਨੇ ਉਹਨਾਂ ਨੂੰ ਬਹੁਤ ਤਰਾਸਦੀਆਂ ਜਿਹੜੀਆਂ ਕਹਿ ਸਕਦਾ ਮੈਂ, ਉਹਨਾਂ ਦੇ ਵਿੱਚੋਂ ਦੀ ਉਹਨਾਂ ਨੂੰ ਬੜੇ ਕਠਿਨ ਸਮੇਂ ਦੇ ਵਿੱਚੋਂ ਦੀ ਗੁਜ਼ਰਨਾ ਪੈਂਦਾ। ਕਈ ਵਾਰੀ ਅਣਸੁਖਾਵੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਕਈ ਵਾਰੀ ਕੁਝ ਬਿਜਲੀ ਰਿਪੇਅਰ ਕਰਦੇ ਵੇਲੇ ਜਾਂ ਕੋਈ ਕਰੰਟ ਲੱਗ ਜਾਂਦੇ ਨੇ, ਕਰੰਟ ਲੱਗਣ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ। ਸੋ ਅਸੀਂ ਇੱਕ ਪਾਲਿਸੀ ਲਿਆਂਦੀ ਕਿ ਜਿਵੇਂ ਕੋਈ ਸਾਡਾ ਮੁਲਾਜ਼ਮ ਆ ਅਤੇ ਉਹ ਖੁਦਾ ਨਾ ਖਾਸਤਾ ਇਸ ਤਰ੍ਹਾਂ ਦਾ ਸ਼ਿਕਾਰ ਹੋ ਜਾਂਦਾ ਅਤੇ ਘਰ ਦੇ ਵਿੱਚ ਪੈਸੇ ਵੀ ਨਹੀਂ ਹੁੰਦੇ ਅਸੀਂ ਇਲਾਜ ਕਰਵਾ ਸਕੀਏ, ਸੋ ਅਸੀਂ ਉਹਨੂੰ ਤਿੰਨ ਲੱਖ ਰੁਪਇਆ ਐਡਵਾਂਸ ਐਡਵਾਂਸ ਜਿਹੜਾ ਉਹ ਦੇਣ ਦੀ ਪਾਲਿਸੀ ਲਿਆਂਦੀ। ਉਹਦੇ ਨਾਲ ਕੀ ਆ, ਵੈਸੇ ਤਾਂ ਰੀਇੰਬਰਸਮੈਂਟ ਹੁੰਦੀ ਹੈ ਕਿ ਪਹਿਲਾਂ EMPLOYEE ਨੂੰ ਆਪਣੇ ਪੈਸੇ ਮੈਡੀਕਲ ਦੇ ਖਰਚਣੇ ਪੈਂਦੇ ਨੇ, ਉਸ ਤੋਂ ਬਾਅਦ ਡਿਪਾਰਟਮੈਂਟ ਰੀਇੰਬਰਸਮੈਂਟ ਕਰਦਾ। ਸੋ ਅਸੀਂ ਇਸ ਚੀਜ਼ ਨੂੰ ਜਿਹੜੇ ਵੀ ਕਰੰਟ ਲੱਗਣ ਨਾਲ ਸਾਡੇ ਕੋਈ ਮੁਲਾਜ਼ਮ ਜ਼ਖਮੀ ਹੋਏ ਜਾਂ ਕੁਝ, ਉਹਨਾਂ ਨੂੰ ਤਿੰਨ ਲੱਖ ਰੁਪਇਆ ਐਡਵਾਂਸ ਦੇ ਦੇ ਦਿਆਂਗੇ ਔਰ ਉਹ ਆਪਣਾ ਇਲਾਜ ਕਰਵਾਉਣਗੇ। ਉਸ ਤੋਂ ਬਾਅਦ ਜੋ ਰੀਇੰਬਰਸਮੈਂਟ ਕਿੰਨੀ ਹੋਣੀ ਆ, ਵੱਧ ਘੱਟ ਜਿੰਨੇ ਪੈਸੇ ਬਾਕੀ ਬਾਅਦ 'ਚ ਦੇ ਦਿਆਂਗੇ। ਅਸੀਂ ਇਸ ਪਾਲਿਸੀ ਨੂੰ ਲਿਆਂਦਾ ਕਿਉਂਕਿ ਬੜੀਆਂ ਸਾਨੂੰ, ਅਸੀਂ ਵੀ ਸਮਾਜ ਦੇ ਵਿੱਚ ਰਹਿੰਦੇ ਹਾਂ, ਸਾਨੂੰ ਪਤਾ ਸੀਗਾ ਕਿ ਜਦੋਂ ਇਹੋ ਜਿਹੀ ਘਟਨਾ ਹੁੰਦੀ ਪਰਿਵਾਰ ਦੇ ਉੱਤੇ ਬੜਾ ਭਾਰ ਡਿੱਗਦਾ। ਇਸ ਤੋਂ ਇਲਾਵਾ ਜਿਹੜੇ ਸਾਡੇ ਕੋਈ ਠੇਕੇ 'ਤੇ ਮੁਲਾਜ਼ਮ ਸੀਗੇ ਜਾਂ ਉਪ ਠੇਕੇ 'ਤੇ ਸੀਗੇ, ਉਹਨਾਂ ਦੇ ਵਾਸਤੇ ਕੋਈ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਸੀਗੀ ਤਾਂ ਉਹਨਾਂ ਨੂੰ ਪੰਜ ਲੱਖ ਦਾ ਮੁਆਵਜ਼ਾ ਜਿਹੜਾ ਆ ਉਹ ਦਿੱਤਾ ਜਾਂਦਾ ਸੀਗਾ। ਉਹਨੂੰ ਅਸੀਂ ਵਧਾ ਕੇ ਦਸ ਲੱਖ ਕਰ ਦਿੱਤਾ, ਐਕਸ ਗ੍ਰੇਸ਼ੀਆ ਗ੍ਰਾਂਟ ਜਿਹਨੂੰ ਕਹਿੰਦੇ ਆ। ਇਸ ਤੋਂ ਇਲਾਵਾ ਉਹਨਾਂ ਦਾ ਬੀਮਾ ਪੰਜ ਲੱਖ ਦਾ ਸੀਗਾ ਪਹਿਲਾਂ, ਉਹਨੂੰ ਵੀ ਅਸੀਂ ਵਧਾ ਕੇ ਦਸ ਲੱਖ ਦਾ ਜਿਹੜਾ ਆ ਉਹ ਕਰ ਦਿੱਤਾ ਤਾਂ ਕਿ ਪਰਿਵਾਰ ਜਿਹੜਾ ਪਿੱਛੇ ਆ ਉਹਨੂੰ ਆਰਥਿਕ ਤੰਗੀਆਂ ਦਾ ਸਾਹਮਣਾ ਜਿਹੜਾ ਆ ਉਹ ਨਾ ਕਰਨਾ।
ਹਾਲ ਹੀ ਦੇ ਵਿੱਚ ਜਲੰਧਰ ਦੀ ਇੱਕ ਵੀਡੀਓ ਨਿਕਲ ਕੇ ਸਾਹਮਣੇ ਆਈ ਸੀ। ਬਹੁਤ ਸਾਰੇ ਅਜਿਹੇ ਘਰ ਨੇ ਜਿਨ੍ਹਾਂ ਦੇ ਬਿਲਕੁਲ ਛੱਤਾਂ ਦੇ ਨਾਲੋਂ ਹੀ ਤਾਰਾਂ ਲੰਘਦੀਆਂ ਪਈਆਂ ਨੇ ਔਰ ਕਈ ਵਾਰ ਇਹੋ ਜਿਹੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ। ਜਲੰਧਰ 'ਚ ਮੁੰਡਾ ਸੀਗਾ, ਜਵਾਨ ਮੁੰਡਾ ਸੀ ਵੀਹ ਸਾਲ ਦਾ, ਉਹ ਕੋਠੇ 'ਤੇ ਖੜ੍ਹਾ ਫੋਨ 'ਤੇ ਗੱਲ ਕਰ ਰਿਹਾ ਸੀ, ਇੱਕੋਦਮ ਜਾਂ ਲੋਡ ਜ਼ਿਆਦਾ ਹੋਇਆ ਕਿ ਉਹ ਤਾਰ ਨੇ ਆਪਣੇ ਵੱਲ ਹੀ ਖਿੱਚ ਲਿਆ, ਉਹਦਾ ਪੈਰ ਸਲਿੱਪ ਹੋ ਗਿਆ, ਚਲੋ ਜੋ ਵੀ ਹੈ, ਔਰ ਬੰਦੇ ਦੀ ਮੌਤ ਹੋ ਗਈ ਹੈ। ਤਾਂ ਇਹ ਇਹੋ ਜਿਹਿਆਂ ਵਾਸਤੇ ਵੀ ਕੁਛ ਤੁਸੀਂ ਮੁਆਵਜ਼ਾ ਰੱਖੋਗੇ?
ਹਾਂ, ਦੇਖੋ, ਜਿੱਥੇ ਤੇ ਕੋਈ ਬਿਜਲੀ ਬੋਰਡ ਦਾ ਕੋਈ ਇਹੋ ਜਿਹੀ ਹੋ ਜਾਂਦੀ ਹੈ, ਕੋਈ ਤਾਰ ਡਿੱਗ ਜਾਂਦੀ ਹੈ, ਕੁਝ ਇਹ ਆ, ਉਹਦੇ ਵਿੱਚ ਵੀ ਅਸੀਂ ਚੇਂਜਸ ਕੀਤੀਆਂ। ਕੰਪਨਸੇਸ਼ਨ ਐਕਟ ਆ ਉੱਨੀ ਸੌ ਤੇਈ ਦਾ, ਉਹਦੇ ਵਿੱਚ ਪਹਿਲਾਂ ਕੀ ਸੀਗਾ ਕਿ ਜਿਹੜੇ ਸੋਲਾਂ ਸਾਲ ਤੋਂ ਘੱਟ ਸੀਗੇ ਉਹਨਾਂ ਨੂੰ ਜਿਹੜਾ ਬਾਲਗ ਨਹੀਂ ਸਮਝਿਆ ਜਾਂਦਾ ਸੀਗਾ, ਸੋਲਾਂ ਸਾਲ ਤੋਂ ਘੱਟ ਨੂੰ ਉਹਨਾਂ ਨੂੰ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀਗਾ। ਅਵਲ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹੋ ਜਿਹੀ ਘਟਨਾ ਕੋਈ ਵਾਪਰੇ ਹੀ ਨਾ, ਪਰ ਫਿਰ ਵੀ ਜੇ ਕੋਈ ਅਣਸੁਖਾਵੀਂ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਹੈ ਤੇ ਉਹਦੀ ਅਸੀਂ ਏਜ ਲਿਮਿਟ ਖਤਮ ਕਰ ਦਿੱਤੀ, ਇੱਕ ਸਾਲ ਆ, ਦੋ ਸਾਲ ਆ, ਪੰਜ ਸਾਲ ਆ, ਅਸੀਂ ਉਹਨਾਂ ਉਹਨੂੰ ਸੋਲਾਂ ਸਾਲ ਦਾ ਕੰਸੀਡਰ ਕਰਕੇ ਜਿਹੜਾ ਆ ਮੁਆਵਜ਼ਾ ਜਿਹੜਾ ਉਹ ਅੱਗੇ ਫਿਕਸ।
ਉਹ ਕਿੰਨਾ ਮੁਆਵਜ਼ਾ ਹੋਊਗਾ, ਉਹ ਡਿਪੈਂਡ ਕਰੂਗਾ?
ਇਹ ਡਿਪੈਂਡ ਕਰਦਾ ਆ ਕੋਈ ਕਿੰਨਾ, ਕੋਈ ਅਰਾਊਂਡ ਵੀਹ ਬਾਈ ਲੱਖ ਰੁਪਇਆ ਜਿਹੜਾ ਆ ਹੋ ਸਕਦਾ।
ਔਰ ਅਖੀਰ ਦੇ ਵਿੱਚ ਹੁਣ ਕਿੰਨਾ ਜਿਹੜਾ ਪ੍ਰੋਫਿਟ ਹੈ ਉਹ ਪੀ ਐਸ ਪੀ ਸੀ ਐਲ ਨੂੰ ਹੋ ਚੁੱਕਿਆ?
ਜੇ ਆਪਾਂ ਪਿਛਲੇ ਸਮੇਂ ਨਾਲ ਕੰਪੇਅਰ ਕਰੀਏ ਤੇ ਪੰਜ ਸੌ ਚੌਂਹਠ ਕਰੋੜ ਰੁਪਏ ਇਸ ਵੇਲੇ ਅਸੀਂ ਪ੍ਰੋਫਿਟ ਦੇ ਵਿੱਚ ਹਾਂ।
ਮੁਫਤ ਦੀਆਂ ਸਹੂਲਤਾਂ ਦੇਣ ਤੋਂ ਬਾਅਦ
ਹਾਂ, ਉਹ ਤੇ ਉਹ ਤੇ ਚੱਲ ਹੀ ਰਿਹਾ ਜੀ। ਉਹ ਤੇ ਚੌਦਾਂ ਲੱਖ ਸਾਡੇ ਟਿਊਬਵੈੱਲ ਕਨੈਕਸ਼ਨ ਨੇ, ਉਹ ਉਹਨਾਂ ਨੂੰ ਬਿਜਲੀ ਫ੍ਰੀ ਦਿੱਤੀ ਜਾ ਰਹੀ ਆ, ਇੰਡਸਟਰੀ ਨੂੰ ਸਬਸਿਡਾਈਜ਼ਡ ਦਿੱਤੀ ਜਾ ਰਹੀ ਆ, ਛੇ ਸੌ ਯੂਨਿਟ ਬਿਜਲੀ ਉਸ ਤਰ੍ਹਾਂ ਦਿੱਤੀ ਜਾ ਰਹੀ ਆ। ਉਹ ਸਾਰਾ ਕੁਝ ਕਰਕੇ ਵੀ ਅਸੀਂ
ਤਾਂ ਮੰਨ ਕੇ ਚੱਲੀਏ ਪੰਜ ਸਾਲ ਤੁਸੀਂ ਪੂਰੇ ਮੁਫਤ ਬਿਜਲੀ ਦੋਗੇ, ਛੇ ਸੌ ਯੂਨਿਟ ਪੂਰੀ ਦਿੱਤੀ ਜਾਊਗੀ?
ਬਿਲਕੁਲ ਬਿਲਕੁਲ, ਪਰਮਾਤਮਾ ਦਾ ਆਸ਼ੀਰਵਾਦ ਚਾਹੀਦਾ। ਆਪਾਂ ਆਪਣੇ ਕੰਮ ਜਿਹੜੇ ਆ ਕਰਨ ਲੱਗੇ ਹੋਏ ਆ, ਔਰ ਜਦੋਂ ਨੀਤ ਸਾਫ਼ ਹੋਵੇ ਤੇ ਵਾਹਿਗੁਰੂ ਵੀ ਸਾਥ ਦਿੰਦਾ। ਸੋ ਸਾਡੇ ਉੱਤੇ ਪਰਮਾਤਮਾ ਦਾ ਹੱਥ ਆ, ਲੋਕ ਨਾਲ ਨੇ, ਲੋਕ ਲੋਕਾਂ ਦੇ ਆਸ਼ੀਰਵਾਦ ਕਰਕੇ ਹੀ ਇਹ ਸਾਰਾ ਕੁਝ ਜਿਹੜਾ ਆ ਉਹ ਚੱਲੀ ਜਾ ਰਿਹਾ। ਅਦਰਵਾਈਜ਼ ਤਾਂ ਬੰਦੇ ਦੇ ਹੱਥ ਵੱਸ ਤਾਂ ਕੁਝ ਜ਼ਿਆਦਾ ਹੁੰਦਾ।
ਧੰਨਵਾਦ ਮੰਤਰੀ ਸਾਹਿਬ ਬਹੁਤ ਬਹੁਤ। ਤਾਂ ਬਿਜਲੀ ਮੰਤਰੀ ਹਰਭਜਨ ਈਟੀਓ ਜਾਣਕਾਰੀ ਸਾਂਝੀ ਕਰ ਰਹੇ ਸੀ ਕਿਵੇਂ ਜੋ ਪਹਿਲਾਂ ਪੀਐਸਪੀਸੀਐਲ ਘਾਟੇ ਚੱਲ ਰਿਹਾ ਸੀ, ਉਸ ਨੂੰ ਮੁਨਾਫੇ ਦੇ ਵਿੱਚ ਲੈ ਕੇ ਆਏ ਨੇ। ਪੰਜ ਸੌ ਚੌਂਹਠ ਕਰੋੜ ਦਾ ਇਹ ਮੁਨਾਫਾ ਜੋ ਹੈ ਉਹ ਪੀਐਸਪੀਸੀਐਲ ਨੂੰ ਹੋਇਆ ਔਰ ਮੁਫਤ ਸਹੂਲਤ ਜਿਹੜੀ ਬਿਜਲੀ ਦੀ ਛੇ ਸੌ ਯੂਨਿਟ ਦੀ ਹੈ, ਉਹ ਇਸੇ ਤਰੀਕੇ ਨਾਲ ਜਾਰੀ ਰਹੂਗੀ। ਕੈਮਰਾ ਪਰਸਨ ਜਸ਼ਨ ਦੇ ਨਾਲ ਗਗਨਦੀਪ ਸਿੰਘ, pro punjab tv.